ਬ੍ਰਦਰ ਇਦਾਂ?
ਜਨਮ ਤੋਂ ਹੀ। ਸਾਨੂੰ ਤਾਂ ਬਾਅਦ ਚ ਪਤਾ ਲੱਗਾ ਸੀ, ਸਵਾ ਮਹੀਨੇ ਤੋਂ ਬਾਅਦ ਫਿਰ ਪਤਾ ਲੱਗਾ ਸੀ ਸਾਨੂੰ ਕਿ ਇੱਦਾਂ ਪ੍ਰੋਬਲਮ ਹੈ, ਕਿਉਂਕਿ ਸਵਾ ਮਹੀਨੇ ਚ ਨਹੀਂ ਨਾ ਪਤਾ ਲੱਗਾ, ਬਾਅਦ ਚ ਪਤਾ ਲੱਗਾ। ਬੋਲਿਆ ਵੀ ਨਹੀਂ ਇਹ 5 ਸਾਲ। ਇਹ ਪੰਡੋਰੀ ਤੋਂ ਬੋਲਿਆ। ਪੰਡੋਰੀ ਆਪਾਂ ਉੱਥੇ ਕੋਈ ਜਗ੍ਹਾ ਹੈਗੀ ਆ ਉਹ ਕੁੱਤੇ ਵਾਲੀ ਸ਼ਾਇਦ, ਉੱਥੇ ਇਹਨੂੰ ਫੁੱਲ ਮਿਲਿਆ ਸੀ ਅਤੇ ਕੇਲਾ ਮਿਲਿਆ ਸੀ। ਅਤੇ ਆਪਾਂ ਉੱਥੇ ਕਹੇ ਇਹਨੇ ਬੋਲਣਾ ਨਹੀਂ, ਕਹਿੰਦੇ ਤੁਸੀਂ ਇਹਨੂੰ ਫੁੱਲ ਵੀ ਦਿਓ ਅਤੇ ਕੇਲਾ ਵੀ ਦਿਓ। ਉੱਥੇ ਇਹਨੂੰ ਖਵਾ ਕੇ ਉੱਥੇ ਹੀ ਅਤੇ ਨਾਲ ਹੀ ਅਗਲੀ ਜਗ੍ਹਾ 'ਤੇ ਮੱਥਾ ਟੇਕਣ ਗਏ ਸੀ, ਨਾਲ ਹੀ ਬੋਲ ਪਿਆ ਸੀ 5 ਸਾਲ ਬਾਅਦ। ਜਾਂਦੀ ਇਹਦੀ ਕਿਸੇ ਨੂੰ ਹੋਰ ਨੂੰ ਕੋਈ ਬੋਲੇ ਵੀ ਕੀ। ਸਕੂਲੋਂ ਆਣ ਕੇ, ਹੁਣ ਤਾਂ ਮੈਂ ਜਾਂਦੀ, ਹੁਣ ਤਾਂ ਮੈਂ ਕੰਪਿਊਟਰ ਵਗੈਰਾ ਜਾਂਦੀ ਹਾਂ। ਅਵੀ ਇਹਨੂੰ ਖਵਾ ਕੇ ਫਿਰ ਜਿੰਨੀ ਦੇਰ ਮੈਂ 2 ਘੰਟੇ ਜਾਂਦੀ ਹਾਂ, ਇਹਨੇ ਖਾਣਾ ਨਹੀਂ ਕੁਛ, ਪੀਣਾ ਨਹੀਂ। ਫਿਰ ਆ ਕੇ ਇਹਨੂੰ ਮੈਂ ਖਵਾਉਣਾ, ਫਿਰ ਮੈਂ ਟਿਊਸ਼ਨ ਜਾਣਾ ਹੁੰਦਾ, ਫਿਰ ਉਦੋਂ ਵੀ ਇਹਨੂੰ ਖਵਾ ਪਿਲਾ ਕੇ ਹੁਣ ਮੈਂ ਘਰ ਆ। ਹੁਣ ਇਹਨੇ ਮੇਰੇ ਨਾਲ ਹੀ ਜੋ ਖਾਣਾ, ਮੰਮੀ ਨਾਲ ਉਹਨੇ ਖਾਣਾ ਹੀ ਨਹੀਂ। ਭਾਵੇਂ ਜੋ ਮਰਜ਼ੀ ਜ਼ੋਰ ਲਾ ਲਓ ਉਹਨੂੰ, ਤੁਸੀਂ ਪਾਣੀ ਦਾ ਵੀ ਲਾ ਲਓ, ਲਾਲਚ ਵੀ ਦੇ ਦਿਓ, ਉਹਨੇ ਨਹੀਂ ਖਾਣੀ। ਜੋ ਉਹਨੇ ਖਾਣੀ ਉਹਨੇ ਮੇਰੇ ਕੋਲ ਹੀ ਖਾਣੀ ਹੈ।
ਹੁਣ ਵੀ ਆਪਾਂ
ਚੀਜ਼ੀ ਲੈਣ ਤੇ ਉਹਨੂੰ ਤਾਂ ਹੀ ਕਿ ਫਟਾਫਟ ਆ ਜਾਏ, ਉਹ ਘਬਰਾ ਜਾਂਦਾ ਵਾ ਇੱਦਾਂ ਇਕੱਲਾ। ਉਹ ਮੰਮੀ ਕੋਲ ਨਹੀਂ, ਉਹਨੂੰ ਹੁੰਦਾ ਕਿ ਮੇਰੇ ਲਾਗੇ ਦੀਦੀ ਹੋਵੇ ਫੇਰ ਠੀਕ ਆ, ਬਸ ਉਹ ਡਰ ਜਾਂਦਾ।
ਖਿਆਲ ਪੂਰਾ ਰੱਖਿਆ ਜਾਂਦਾ ਭਰਾ ਦਾ।
ਹੋਰ ਬੜੇ ਆਰਾਮ ਨਾਲ।
ਤੇ ਗੱਲਾਂ ਬਾਤਾਂ ਕੀ ਕੀਤੀਆਂ ਜਾਂਦੀਆਂ ਭੈਣ ਭਰਾਵਾਂ ਵੱਲੋਂ?
ਉੱਦਾਂ ਹੀ ਨਾਰਮਲੀ ਆਪਸ 'ਚ ਕਦੀ ਟੀਵੀ ਲਾ ਦੇ, ਟੀਵੀ ਜ਼ਿਆਦਾਤਰ ਤਾਂ ਸਾਰਾ ਦਿਨ TV TV TV, WWE, John Cena ਵੇਖ ਲਿਆ, ਕ੍ਰਿਕਟਰ ਵੇਖ ਲਿਆ। ਬਾਰ ਬਾਰ ਕ੍ਰਿਕਟਰ ਨੂੰ ਮਿਲਣਾ ਹੈ, ਜੋਨ ਚੀਨੇ ਨੂੰ ਮਿਲਣਾ ਹੈ, ਰੋਹਿਤ ਸ਼ਰਮਾ ਨੂੰ ਮਿਲਣਾ, ਉਹਦਾ ਆਟੋਗ੍ਰਾਫ ਲੈਣਾ ਹੈ।
ਬਸ ਦੋ ਦੋ ਬੰਦੇ ਦਾ ਫੈਨ ਹੋ?
ਬਸ। ਹੋਰ ਕੀ ਹਾਲ ਹੈ? ਜੋਨ ਚੀਨਾ, ਚੱਲੀਏ ਲੜੀਏ।
ਆ ਜਾਊਂਗਾ।
ਹੈਂ?
ਨਾ ਜਾਊਂਗਾ।
ਨਾਲ ਜਾਊਂਗਾ।
ਦੀਦੀ ਦੇ ਨਾਲ ਜਾਏਂਗਾ?
ਹਾਂ, ਨਾ ਜਾਊਂਗਾ।
ਅੱਛਾ, ਫਿਰ ਖਿਲਾੜੀ ਕਿਹੜਾ ਤੈਨੂੰ ਵਧੀਆ ਲੱਗਦਾ ਹੈ?
ਰੋਹਿਤ ਸ਼ਰਮਾ।
ਰੋਹਿਤ ਸ਼ਰਮਾ।
ਰੋਹਿਤ ਸ਼ਰਮਾ।
ਹਾਂ ਜੀ।
ਤੇ
ਜੋਨ ਚੀਨਾ।
ਹਾਂ।
ਤੇ ਹੋਰ?
ਹੋਰ।
ਰੈਂਡੀ ਓਡਨ।
ਹਾਂ।
ਰੈਂਡੀ ਓਡਨ ਤੇ ਜੋਨ ਚੀਨਾ। ਜ਼ਿਆਦਾ ਕਿਹਦਾ ਫੈਨ ਹੈ? ਜੋਨ ਚੀਨਾ ਦਾ?
ਹਾਂ।
ਮਿਲਣਾ ਕਿਹਨੂੰ ਆ ਤੂੰ?
ਰੋਹਿਤ ਸ਼ਰਮਾ ਨੂੰ।
ਦੋਨਾਂ ਨੂੰ।
ਦੋਨਾਂ ਨੂੰ ਮਿਲਣਾ, ਜੋਨ ਚੀਨਾ ਨੂੰ ਵੀ, ਰੋਹਿਤ ਸ਼ਰਮਾ ਨੂੰ ਵੀ। ਕੈਲਕੂਲੇਸ਼ਨ ਕਰ ਲੈਂਦਾ ਤਾਂ ਹਿਸਾਬ ਕਰਾ ਲਓ ਇਹਦੇ ਕੋਲ ਆਪਣੀ ਦੁਕਾਨ ਦਾ ਭਾਵੇਂ।
ਅੱਛਾ ਜੀ।
ਕੋਈ ਹਿਸਾਬ ਕਰਾਉਣਾ ਹੋਵੇ ਤੇ ਆਪਾਂ ਕਈ ਵਾਰੀ ਆਪਾਂ ਕਨਫਿਊਜ਼ ਹੋ ਜਾਂਦੇ ਹਾਂ, ਆਪਾਂ ਆਪਣੇ ਦੁੱਧ ਦੁੱਧ ਦਾ ਹਿਸਾਬ ਕਰਨਾ ਹੋਵੇ ਤਾਂ ਭੁਲੇਖਾ ਪੈ ਹੀ ਜਾਂਦਾ ਕਿ ਇੰਨੇ ਦਿੱਤੇ, ਇੰਨੇ ਨਾ ਗਏ ਹੋਏ ਵਿੱਚ। ਨਹੀਂ, ਫਿਰ ਇਹ ਦੱਸ ਦੇਗਾ ਸੁਣ ਕੇ, ਹਾਂ ਇੰਨੇ ਹੋਏ, ਤੁਸੀਂ ਗਲਤ ਕਰਨ ਦੇ ਹੋ। ਕੈਲਕੂਲੇਟਰ ਨਹੀਂ ਸਾਡਾ ਗਲਤ ਹੋ ਜਾਏਗਾ, ਇਹ ਨਹੀਂ ਗਲਤ ਹੋ ਸਕਦਾ। ਇੰਨੇ ਇੰਨੇ ਕਿੰਨੇ ਹੁੰਦੇ ਆ, ਜਾਂ ਇੰਨੇ ਦਿੱਤੇ ਸੀ, ਇੰਨੇ ਉਹਨੂੰ ਦੇ ਦਿੱਤੇ ਆ, ਕਿੰਨੇ ਬਚੇ ਸਾਡੇ ਕੋਲ, ਉਹ ਦੱਸ ਸਕਦਾ ਬੜੇ ਆਰਾਮ ਨਾਲ ਬਿਨਾਂ ਸੋਚ ਕੇ। ਤੇ ਕਾਰਟੂਨ ਬੜਾ ਘੱਟ, ਜ਼ਿਆਦਾ WWE।
ਸਾਂਭ ਸੰਭਾਲ ਤੁਸੀਂ ਕਰਦੇ ਸਾਰੇ?
ਹੂੰ।
ਤੇ ਜਦੋਂ ਤੁਸੀਂ ਸਕੂਲ ਚੱਲ ਜਾਂਦੇ ਫਿਰ?
ਫਿਰ ਟੀਵੀ ਟੀਵੀ ਵੇਖ ਲਿਆ, ਇੱਧਰ ਉੱਧਰ ਝਾਤੀਆਂ ਮਾਰ ਲਈਆਂ ਜਾਂ ਫੋਟੋ ਨਾਲ ਗੱਲਾਂ ਕਰ ਲਈਆਂ, ਤੇ ਜਾਂ ਮੰਮੀ ਨੂੰ ਕਈ ਵਾਰੀ, ਮੰਮੀ ਨੂੰ ਤਾਂ ਘੱਟ ਹੀ ਬੁਲਾਏਗਾ। ਮੰਮੀ ਨੂੰ ਤਾਂ ਕਹੇਗਾ ਚਲੋ ਤੁਸੀਂ ਬਾਹਰ ਜਾ ਕੇ ਬਹਿ ਜਾਓ, ਮੇਰੇ ਲਾਗੇ ਨਾ ਲੱਗੋ।
ਨਹੀਂ।
ਜਾ।
ਅੱਛਾ।
ਰੋਸ਼ਨ ਤੇ ਅਰਸ਼ ਦਾ।
ਅੱਛਾ ਜੀ।
ਉਹ ਨਾ ਲਾ ਕੇ ਦੋ ਤੇ ਇਹਨੇ ਸੋਣਾ ਵੀ ਨਹੀਂ।
ਲੋਚਨ ਲਾਲ।
ਤੇ ਰੈਸਲਿੰਗ ਕਿਹੜੇ ਵੇਲੇ ਵੇਖਦੇ?
ਰੈਸਲਿੰਗ ਦੇ ਬੁੱਕਸ ਇਹਨੂੰ ਮਿਲੀਆਂ ਹੋਈਆਂ ਘਰ ਹੀ। ਐਗਜ਼ਾਮ ਦੇ ਟਾਈਮ ਵਿੱਚ ਵਿੱਚ ਇੱਕ ਦੋ ਵਾਰੀ ਜਾਂਦਾ, ਫਿਰ ਰਹਿਣ ਦਿੰਦੇ ਆਪਾਂ।
ਉਹ ਕਹਿੰਦੇ ਇਹਨੇ ਹੋ ਜਾਣਾ ਠੀਕ, ਟਾਈਮ ਲੱਗਣ ਤੇ ਹੋਣਾ ਇਹਨੇ ਠੀਕ, ਤੇ ਬਾਕੀ ਇਹ ਜਮਾਂਦਰੂ ਹੀ ਕਹਿੰਦੇ ਪਏ ਇਦਾਂ ਦਾ ਹੀ ਹੈ।
ਭੈਣ ਭਰਾਵਾਂ ਦਾ ਵੇਖੋ ਪਿਆਰ ਕਿੱਦਾਂ, ਮੁੰਡਾ ਜੌਨ ਸੀਨਾ ਨੂੰ ਮਿਲਣਾ ਚਾਹੁੰਦਾ ਹੈ।
ਆਹੋ, ਤੇ ਮੇਰੇ ਨਾਲ ਤੇ ਇਹਦਾ ਪਿਆਰ ਘੱਟ ਹੈ, ਮਾਂ ਨਾਲ ਜ਼ਿਆਦਾ ਹੈ। ਕਹਿੰਦਾ ਵੀ ਤੂੰ ਮੇਰੀ ਮੰਮਾ ਘੱਟ ਹੈ, ਉਹ ਮੇਰੀ ਮੰਮਾ ਜ਼ਿਆਦਾ। ਮੈਨੂੰ ਕਹਿਣ ਦਾ ਮਤਲਬ ਵੀ ਮੈਨੂੰ ਤੇ ਨਾਂ ਦੀ ਮਾਂ ਹੀ ਨੇ ਬਣਾਇਆ ਦਾ ਇੱਕ ਹਿਸਾਬ ਦਾ। ਮੇਰੀ ਪਰਵਾਹ ਹੀ ਨਹੀਂ ਕਰਦਾ, ਭਾਵੇਂ ਮੈਂ 5 ਦਿਨ ਬਾਹਰ ਚੱਲ ਜਾਂ ਕਿਤੇ ਦੂਰ, ਭਾਵੇਂ ਮੈਂ ਹਫਤਾ ਲਾਵਾਂ, ਇਹਨੇ ਮੈਨੂੰ ਲੱਭਣਾ ਹੀ ਨਹੀਂ ਕਿੱਥੇ ਗਈ ਮਾਂ।
ਭੈਣ ਵਿਆਹੀ ਗਈ ਕਿਤੇ?
ਉਹ ਕਹਿੰਦਾ ਮੈਂ ਨਾਲ ਜਾਊਂਗਾ ਜਾਂ ਮੈਂ ਆਪਣੇ ਘਰ ਰੱਖੂੰਗਾ, ਵਿਆਹ ਕੇ ਵੀ ਆਪਣੇ ਘਰ ਰੱਖੂੰਗਾ ਜੀਜੇ ਨੂੰ।
ਨਾਲ ਹੀ ਰੱਖਾਂਗਾ ਮੈਂ ਜਾਂ ਨਾਲ ਉਹਦੇ ਦਾਜ।
ਨਾ ਜਾਂ ਨਾਲ ਜਾਊਂਗਾ ਤੇ ਜਾਂ ਨਾਲ ਰੱਖੂੰਗਾ, ਇੱਕ ਕੰਮ ਕਰਨਾ। ਕਹਿੰਦਾ ਮੈਂ ਕਿੱਥੇ ਨਹੀਂ ਜਾਣ ਦੇਣਾ ਇਹਨੂੰ ਇਕੱਲੀ ਨੂੰ।
ਸ਼ਰਾਰਤ ਸ਼ਰੂਰਤ ਕਰ?
ਸ਼ਰਾਰਤ ਬਥੇਰੀਆਂ ਕਰਦਾ, ਸ਼ਰਾਰਤਾਂ ਦੀ ਤੇ ਗੱਲ ਹੀ ਛੱਡੋ। ਇੱਕ ਵਾਰੀ ਬਿਮਾਰ ਹੋ ਗਈ ਸੀ, ਉਦੋਂ ਵੀ ਇਹ ਕਾਫੀ ਹੋ ਗਿਆ ਸੀ ਨਰਵਸ ਵੀ ਇਹਨੇ ਠੀਕ ਨਹੀਂ ਹੋਣਾ, ਇਹ ਠੀਕ ਹੋਏਗੀ ਤੇ ਮੈਂ ਰੋਟੀ ਪਾਣੀ ਖਾਣਾ। ਇਹ ਇਹਦੇ ਸੈੱਲ ਸੁਲ ਘਟ ਗਏ ਸੀ ਕੁੜੀ ਦੇ ਬਿਲਕੁਲ ਹੀ, ਤੇ ਇਹ ਬੜੀ ਬਿਮਾਰ ਹੋ ਗਈ ਸੀ ਵੀ ਇਹ ਬੋਲਦੀ ਵੀ ਨਹੀਂ ਸੀ, ਵੀ ਪਾਣੀ ਤੱਕ ਨਹੀਂ ਸੀ ਪੀਂਦੀ। ਤੇ ਇਹ ਕਹਿੰਦਾ ਸੀ ਜਦੋਂ ਇਹ ਠੀਕ ਹੋਏਗੀ ਉਦੋਂ ਮੈਂ ਰੋਟੀ ਖਾਣੀ ਹੈ। ਉਦੋਂ ਹੀ ਖਾਧੀ ਇਹਨੇ ਨਾਲ ਉਹਦੇ ਬਰਾਬਰ।
ਜਮਾਂਦਰੂ ਹੀ ਇਦਾਂ ਦਾ?
ਇਹ ਜਮਾਂਦਰੂ ਇਦਾਂ ਦਾ।
ਇਹਦਾ ਕੋਈ ਇਲਾਜ ਲੂਜ ਕਿਤੇ ਦੇਖਿਆ?
ਇਲਾਜ ਇਹਦਾ ਬੱਲੇ ਹਸਪੀਟਲ ਕਰਾਇਆ, ਹੈਂਡੀਕੈਪ ਸਕੂਲਾਂ 'ਚ, ਤੇ ਉਹਨਾਂ ਨੇ ਇਹਦੇ ਗਿੱਟੇ ਪਾਏ ਆ, ਬਾਥਰੂਮ ਵਾਲੀਆਂ ਥਾਵਾਂ ਢਿੱਲੀਆਂ ਕੀਤੀਆਂ, ਤੇ 5 ਸਾਲ ਬਾਅਦ ਇਹ ਬੋਲਿਆ।
ਉਹ ਤਾਂ ਤੁਹਾਡੇ ਨਾਲ ਗੱਲ, ਤੁਹਾਡੇ ਨਾਲ ਘੱਟ, ਭੈਣ ਨਾਲ ਜ਼ਿਆਦਾ।
ਭੈਣ ਨਾਲ ਜ਼ਿਆਦਾ।
ਰੋਟੀ ਪਾਣੀ ਸਭ ਕੁਝ ਉਹਦੇ ਕੋਲ?
ਹਾਂ, ਭੈਣ ਨਾਲ ਜ਼ਿਆਦਾ, ਮੇਰੇ ਨਾਲ ਨਹੀਂ ਹੈਗਾ ਇੰਨਾ। ਮੇਰੇ ਨਾਲ ਤੇ ਐਂ ਨਾਮ ਮਾਤਰ ਹੀ ਆ। ਕੋਈ ਚੀਜ਼ ਲੈਣੀ ਹੋਏ, ਉਹ ਵੀ ਇਹਨੇ ਭੈਣ ਨੂੰ ਹੀ ਕਹਿਣਾ ਵੀ।